ਚਾਰ ਟਰੈਕਟਰ ਭੰਨਦੇ ਯਾਰ ਬਈ ਸਾਡੇ।
ਕਿਹੜਾ ਪਿੰਡ ਆ ਬਈ?
ਸਾਡਾ ਹੈਗਾ ਮਹਿਮਾ
ਚਾਰੇ ਸਾਡੇ ਖੜੇ।
ਮਹਿਮਾ ਸਰਜਾ ਬਠਿੰਡੇ ਕੰਨੀ?
ਬਠਿੰਡੇ ਕੰਨੀ।
ਠੀਕ ਹੈ।
ਆਹ ਟਰੈਕਟਰ ਇੱਕ ਉਹ ਖੜਾ ਸਾਰ।
55?
855 ਉਹ ਮੈਸੀ।
ਤੇ ਤੁਸੀਂ ਕਿੱਥੇ ਸੀ ਬਈ ਉਦੋਂ?
ਉਦੋਂ
ਅਸੀਂ ਟਰਾਲੀ ਨਿਕਲ ਕੇ ਭੱਜਿਆ ਬਾਈ ਮੌਕੇ ਤੇ ਜਦੋਂ ਉੱਤੇ ਇਹਨਾਂ ਨੇ
ਗੋਲੀਆਂ ਚਲਾਉਣ ਲੱਗ
ਗੋਲੀਆਂ ਚਲਾਉਣ ਲੱਗ
ਪਹਿਲਾਂ ਅਸੀਂ ਵਿੱਚ ਰਹੇ ਹਾਂ।
ਠੀਕ ਆ ਸੂਏ ਮਾਰ ਮਾਰ ਹਵਾ ਵੀ ਸਾਰਿਆਂ ਦੀ ਗੱਡੀ ਆ।
ਠੀਕ ਹੈ।
ਗੋਲੇ ਮਾਰ ਮਾਰ ਪਤਾ ਨਹੀਂ ਕੀ ਮਾਰਿਆ ਭਰਾਵਾ, ਜਦੋਂ ਬੰਦੇ ਚੱਕੇ ਗਏ ਵਿੱਚ ਗੋਲੀਆਂ ਮਾਰਨ ਲੱਗੇ, ਚੱਕ ਕੇ ਲਿਜਾਣ ਲੱਗੇ ਜਾਣ ਤਾਂ ਹਰ ਇੱਕ ਬੰਦਾ।
ਹੈ ਤਤਾਰੀ ਵਾਲਾ।
ਤਤਾਰੀਏ ਵਾਲਾ।
ਤਤਾਰੀਏ ਵਾਲਾ।
ਮੋਗੇ ਕੋਲੇ ਛੋਟਾ ਫਤਿਹਗੜ੍ਹ ਪਿੰਡ ਆ ਵੀਰੇ।
ਠੀਕ ਹੈ। ਇਹ ਇਹ ਪਹਿਲਾਂ ਇੱਕ ਟਰੈਕਟਰ ਪਹਿਲਾਂ ਸੀਗਾ, ਉਹੀ ਹੈ ਜਿਹੜਾ ਪਹਿਲਾਂ ਲਾਇਆ ਸੀ ਅੱਗੇ?
ਨਹੀਂ।
ਇੱਥੇ ਖੜੇ ਸੀ ਇੱਥੇ ਹੀ ਆ ਬਾਈ।
ਅੱਛਾ।
ਠੀਕ ਹੈ।
ਕੱਲ ਤੁਸੀਂ ਇੱਥੇ ਸੀ ਜਦੋਂ ਇਹ ਕੰਮ ਹੋਇਆਗਾ?
ਹਾਂਜੀ।
ਠੀਕ ਹੈ। ਤੇ ਜਿਹੜਾ ਮੁੰਡਾ ਅਹ, ਦੇ ਅਹ, ਗੋਲੀ ਮਾਰੀ ਉਹ ਕਿਹੜੀ ਸਾਈਡ ਸੀਗਾ?
ਉਹ ਪਰਲੀ ਸਾਈਡ ਸੀਗੀ, ਉਹ ਥੱਲੇ
ਉਧਰ
ਥੱਲੇ ਪੈਦਾ ਹੀ ਸੀਗਾ।
ਬਾਹਲਾ ਜਦੋਂ ਪੈਂਦੇ ਨੇ।
ਨਹੀਂ, ਇੱਕ ਚੀਜ਼ ਦੇਖਣ ਵਾਲੀ ਆ ਬਈ, ਆਪਾਂ ਆਪਣੇ ਕੋਲੇ ਕਿਹੜਾ ਕੋਈ ਰਾਫਲਾ ਪਿਸਤੌਲ ਨੇ ਹਨਾ ਵੀ ਆਪਾਂ ਕਿਸੇ ਦੇ ਮਾਰਾਂਗੇ। ਇਹਨਾਂ ਤੋਂ ਕੀ ਬੁਰਾ ਹੋਇਆ ਸੀ?
ਨਹੀਂ ਨਹੀਂ, ਇਹ ਤਾਂ ਯਾਰ ਆਰਐਸਐਸ ਦੇ ਬੰਦੇ ਸੀਗੇ।
ਹਾਂ, ਬਾਕੀ ਵਰਦੀ ਦਾ ਕਿਸੇ ਤੇ ਪਾਈ ਨਹੀਂ ਸੀ?
ਪਾਈ ਹੋਈ ਸੀਗੀ ਜੀ, ਪਾਈ ਹੋਈ।
ਉਹ ਵੀ ਵਿੱਚ ਵੀਡੀਓ ਕੋਈ ਨਹੀਂ ਪਾਈ ਵਰਦੀ ਕਿਸੇ।
ਇੱਕ ਚੀਜ਼ ਹੋਰ-
ਬਾਈ ਵੀਡੀਓ ਵਿਖਾ ਦਿਓ ਇੱਕ ਮਿੰਟ ਲਿਆਓ ਵੀਡੀਓ ਵਿਖਾਓ ਕਿੱਥੇ ਆ। ਮੈਂ ਉਹ ਵੱਟ ਦੇ ਉੱਤੇ ਖੜਾ ਆ, ਟਰੈਕਟਰ ਸਾਡੇ ਆ ਦੋਨੇ।
ਵੀਡੀਓ ਹੈਗੀ ਹੈ।
ਕਿੱਥੇ ਆ ਵਰਦੀ ਤੋਂ ਬਿਨਾਂ ਵਾਲੇ ਬੰਦੇ ਜਿਹੜੇ ਟਰੈਕਟਰਾਂ ਨੂੰ ਭੰਨਦੇ ਆ? ਵਰਦੀ ਵਾਲੇ ਨੇ ਪਾਈ ਹੋਈ ਆ।
ਨਹੀਂ ਨਹੀਂ, ਜਿਹੜੀ ਉਂਝ ਵੀਡੀਓ ਉੱਥੇ ਉੱਥੇ ਆਈ ਹੈ ਨਾ ਜਿੱਥੇ ਵਿਖਾਉਂਦੇ ਪਏ ਸਨ ਉਦੋਂ ਉਹਨਾਂ ਨੇ
ਟਰੈਕਟਰ ਭੰਦਿਆਂ ਦੀ ਵੀਡੀਓ ਜਿਹੜੀ ਬਣੀ ਹੋਈ ਆ ਵਰਦੀ ਵਾਲੇ ਨੇ ਭੰਨੀ
ਉਹ ਵਰਦੀ ਵਾਲਿਆਂ ਨੇ
ਹਾਂ, ਉਹ ਵਰਦੀ ਵਾਲੇ
ਠੀਕ ਆ। ਉਹਨਾਂ ਨੇ ਮੂਹਰਲੇ ਪਾਸੋਂ ਇੱਕ ਸੰਤ ਜਰਨੈਲ ਸਿੰਘ ਦਾ ਖੰਡਾ ਲੱਗਾ ਹੋਇਆ ਸੀ ਖੰਡੇ ਵਾਲਾ ਝੰਡਾ ਸੀਗਾ ਇੱਕ ਯੂਨੀਅਨ ਦਾ ਝੰਡਾ ਸੀਗਾ।
ਹਾਂਜੀ।
ਉਹ ਪੱਟ ਕੇ ਫੇਰ ਉਹਨੇ ਟਰੈਕਟਰ ਦੇ ਉੱਤੇ ਮਾਰੇ ਆ। ਮੈਂ ਉਹ ਵੱਟ ਦੇ ਉੱਤੇ
ਅੱਛਾ, ਝ- ਝੰਡੇ ਵੀ ਵੱਟਦੇ ਹਾਂ ਆਪਣੇ।
ਸੰਤਾਂ ਦਾ ਇੱਕ ਉਹਦੇ ਵਿੱਚ ਸੀਗਾ ਨਿਸ਼ਾਨ ਸਾਹਿਬ ਦਾ ਝੰਡਾ ਸੀਗਾ।
ਇੱਕ ਬਈ ਆਪਣੇ ਕਹਿੰਦੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ।
ਹਾਂ, ਉਹ ਆ ਆ ਉਹਦੇ ਵਿੱਚ ਪਈ ਆ। ਉੱਤੇ ਉਹਨਾਂ ਨੇ ਬੈਨਰ ਲਾ ਕੇ
ਉਹ ਪੱਟ ਕੇ ਉਹਨਾਂ ਨੇ ਕੇ ਤੇ ਜੈ ਸ਼੍ਰੀ ਰਾਮ ਦੇ ਨਾਰੇ ਲਾਏ।
ਉਹਦੇ ਉੱਤੇ ਉੱਤੇ ਖੜ ਕੇ ਉੱਤੇ ਖੜ ਕੇ ਥਾਪੀਆਂ ਮਾਰੀਆਂ ਉਹਨਾਂ ਨੇ।
ਉੱਤੇ ਖੜ ਕੇ। ਠੀਕ ਹੈ।
ਇੰਨਾ ਡਰ ਕਿਉਂ ਬਾਈ ਜੀ ਉਹਨਾਂ ਨੂੰ ਇਹ ਚੀਜ਼ਾਂ ਤੋਂ ਦੱਸੋ ਮਾੜਾ ਜਿਹਾ। ਇੰਨਾ ਕਿਉਂ ਡਰਦੇ ਆ ਇਹ ਚੀਜ਼ਾਂ ਤੋਂ? ਡਰਦੇ ਆ ਫੇਰ ਹੀ ਇਹ ਕੁਝ ਕਰਦੇ ਆ ਨਾ।
ਉਹਨਾਂ ਨੂੰ ਡਰ ਆ ਵੀ ਸ਼ਾਇਦ ਕੀ ਪਤਾ ਫੇਰ ਦਿੱਲੀ ਤੇ ਫੇਰ ਕਬਜ਼ਾ ਨਾ ਕਰ ਲੈਣ।
ਉਹਦਾ ਹੋਣਾ ਬਈ।
ਉਹ ਤਾਂ ਹੋਊਗਾ ਹੀ।
ਉਹਦਾ ਹੋਊਗਾ।
ਕਿੱਡੀ ਗੱਲ ਹੈ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਟਰੈਕਟਰ ਹੀ ਭੰਨੇ ਆ।
ਸ਼ਰੇਆਮ ਆਰਐਸਐਸ ਦੇ ਬੰਦੇ
ਜੇ ਇੱਕ ਇੱਕ ਮੁੰਡਾ ਚਲਾ ਗਿਆ ਕੋਈ ਗੱਲ ਨਹੀਂ, ਇੱਥੇ ਲੱਖਾਂ ਹੋਰ ਖੜੇ ਆ।
ਇਹਨਾਂ ਨੇ ਬਈ ਕਿਸਾਨੀ ਕਿਉਂ ਮਾਰਨ ਤੇ ਤੁਰੇ ਹੋਏ ਨੇ?
ਕਿਸਾਨੀ ਆਪਾਂ ਕੁਛ ਤਾਂ ਆਪ ਹੀ ਮਰਵਾ ਰਹੇ ਆ, ਆਪ- ਆਪਾਂ ਉਹਨਾਂ ਦੇ ਮਗਰ ਲੱਗੇ ਹੋਏ ਆ, ਕੀ ਕੁਛ ਕਰਦੇ ਆ। ਠੀਕ ਹੈ, ਉਹਨਾਂ ਨੂੰ ਜਦੋਂ ਆਉਂਦੇ ਆ ਉਹ ਵੋਟਾਂ ਲੈਣ ਆਉਂਦੇ ਆ, ਉਹਨਾਂ ਦੇ ਮਗਰ ਤੁਰਦੇ ਆਪਾਂ।
ਹੂੰ, ਸਹੀ ਆ।
ਕਿਉਂ ਤੁਰਦੇ ਆਪਾਂ ਮਗਰ?
ਬਿਨਾਂ ਸੋਚੇ ਸਮਝੇ ਆਪਾਂ ਜਿੰਦਾਬਾਦ।
ਸੋਚੇ ਸਮਝੇ।
ਇਹਦਾ ਜਦੋਂ ਆਉਣ ਪਿੰਡਾਂ 'ਚ ਜੁੱਤੀਆਂ ਦਾ ਹਾਰ ਪਵੇ ਇਹਨਾਂ ਦੇ, ਫੇਰ ਲੋਟ ਆਉਣਗੇ।
ਫੜ ਹੋ ਕੇ ਨਾ ਚੱਲੋ ਯਾਰ, ਇਹ ਆ ਵੀ ਜਿਹੜੇ ਵੀ ਆਗੂ ਆ ਜੋ ਦੋ ਆਗੂ ਨੇ ਉਹਨਾਂ ਦੇ ਮਗਰ ਲੱਗ ਕੇ ਚੱਲੋ।
ਬਾਈ ਇੱਕ ਚੀਜ਼ ਦੇਖ ਲਈ ਆਪਾਂ ਵੀ ਕਿਸਾਨੀ ਨੂੰ ਧਰਮ ਦੇ ਨਾਲ ਨਾ ਜੋੜਿਆ ਜਾਵੇ, ਸਹੀ ਹੈ, ਠੀਕ ਹੈ ਨਾ? ਜਿਵੇਂ ਇਹ ਕਿਸਾਨੀ ਨੂੰ ਧਰਮ ਦੇ ਨਾਲ ਜੋੜ ਜੋੜ ਦੋ ਫਾੜ ਕਰੀ ਜਾਂਦੇ ਆ।
ਵਿਰੋਧੀ ਅਨਸਰ ਕਰਦੇ ਸ਼ਰਾਬ।
ਵਿਰੋਧ, ਹਾਂ ਬਾਈ, ਤੇ ਬਾਕੀ ਸਿੱਖਾਂ ਦਾ ਤਾਂ ਸਿਸਟਮ ਹੀ ਨਹੀਂ ਹੈਗਾ ਵੀ ਅ- ਆਪਣਾ ਤਾਂ ਬਈ ਸ਼ਾਂਤਮਈ ਕੰਮ ਹੁੰਦਾ ਪਹਿਲਾਂ ਵੀ ਆਪਾਂ ਧਰਨਾ ਲਾ
ਆਪਣੇ ਕੋਲ ਤਾਂ ਕੁਝ ਹੈ ਹੀ ਨਹੀਂ ਆਪਾਂ ਤਾਂ ਸ਼ਾਂਤਮਈ ਸ਼ਾਂਤਮਈ ਸੀ।
ਹਾਂ।
ਸ਼ਾਂਤਮਈ ਸੀ।
ਹਾਂ ਜੇ ਖੁੱਲ੍ਹਾ ਕੰਮ ਕਰਨਾ ਹੋਵੇ ਫਿਰ ਉਹੋ ਜਿਹਾ ਹਿਸਾਬ ਦੇਖ ਲਾਂਗੇ।
ਨਹੀਂ ਨਹੀਂ ਉਹ ਤਾਂ ਆਪਦੇ ਬੰਦਿਆਂ ਤੋਂ ਕਰਵਾ ਰਹੇ ਵਿੱਚ ਸ਼ਰਾਬ
ਉਹ ਤਾਂ ਬਈ ਹੁਣ ਆਹ ਦੇਖ ਹੁਣ ਕੱਲ ਉੱਥੋਂ ਫੜਿਆਗਾ ਇੱਕ ਮੀਡੀਆ ਵਾਲਾ ਉਰੇ ਆ ਕੇ ਬੋਲੀ ਜਾਂਦਾ ਕਹਿੰਦਾ ਕੋਈ ਗੋਲੀ ਨਹੀਂ ਚੱਲੀ।
ਗੋਲੀ ਕਿਉਂ ਨਹੀਂ ਚੱਲੀ ਮੁੰਡੇ ਤੇ ਗੋਲੀ ਲੱਗੀ ਹੈ।
ਗੋਲੀ ਤਾਂ ਮੀਡੀਆ
ਉਹ ਫੜੀ ਖੜੇ ਸੀ ਉਹਨੂੰ ਆਪਣੇ ਕਿਸਾਨ।
ਫਿਰ 12 ਬੋਰ ਤੇ ਫਾਇਰ ਉਹਨਾਂ ਦਾ ਕੀ?
ਉਹ ਕਿੱਧਰੋਂ ਆ ਗਏ? ਹਾਂ।
ਆਹ ਦੇਖੋ ਜੀ ਇੱਧਰਲੀ ਸਾਈਡ ਦਾ 855 ਘੱਟੋ ਘੱਟ 5 ਕਿੱਲੇ ਵਾਹੀ ਇੱਧਰ ਆ ਕੇ ਟਰਾਲੀ ਦੇ ਟਾਇਰਾਂ 'ਚ। ਦੇਖ ਸਕਦੇ ਹੋ। ਆਹ ਪਾਈਪਾਂ ਵੀ ਪੱਟਤੀਆਂ ਲੈ ਨੇ ਉਹਨੇ ਸੋਹ ਖੋਲ੍ਹ ਕੇ ਸਾਰਾ ਤੋੜ ਤਾੜ ਕੇ ਸਾਰਾ ਡੀਜ਼ਲ ਵਾਲੀਆਂ ਪਾਈਪਾਂ ਜਿਹੜੀਆਂ ਤੋੜਤੀਆਂ ਸਾਰੀਆਂ। ਵੀ ਅੱਗੇ ਨਾ ਵੱਧ ਸਕਣ ਕਿਸਾਨ। ਟਾਇਰਾਂ ਦੀਆਂ ਟੂਟੀਆਂ ਪੱਟਤੀਆਂ। ਲੈ, ਤੇ ਆਹ ਦੇਖ ਹੌਲੈਂਡ।
ਆਓ ਦੇਖੋ ਆਓ ਦੇਖੀ ਉਹ
ਹੌਲੈਂਡ ਦਾ।
ਹੌਲੈਂਡ। ਇਹਨਾਂ ਤੋਂ ਕੀ ਮਾੜਾ ਹੋਇਆ ਸੀ? ਗੱਡੀਆਂ ਭੰਨਤੀਆਂ ਡਾਕਟਰਾਂ ਦੀ ਗੱਡੀ ਭੰਨ ਕੇ ਇੱਕ।
ਰੈਡੀ ਤੱਕ ਵੀ ਮਾਰਤਾ।
ਉਹ ਵੀ ਦਿਖਾਉਣੇ ਆਪਾਂ। ਇੱਧਰ ਵੀ ਬਈ ਆਹ ਦੇਖੀ ਬਹਿ ਤੋੜੀ। ਸਾਰੀ। ਜੱਟਾਂ ਕੋਲੇ ਕਿਹੜਾ ਹੋਣੇ ਕਿ ਰਾਫਲਾਂ ਨੇ ਵੀ ਤੁਸੀਂ ਡਰੀ ਜਾਂਦੇ ਹੋਗੇ।
ਸਾਡੇ ਤਾਂ ਚਾਰ ਟਰੈਕਟਰ ਭੰਨਤੇ ਯਾਰ ਬਈ ਸਾਡਾ ਹੈਗਾ ਮਹਿਮਾ
ਕਿਹੜਾ ਪਿੰਡ ਆ ਬਈ
ਚਾਰੇ ਸਾਡੇ ਖੜੇ।
ਮਹਿਮਾ ਸਰਜਾ ਬਠਿੰਡੇ ਕੰਨੀ?
ਬਠਿੰਡੇ ਕੰਨੀ।
ਠੀਕ ਹੈ।
ਆਹ ਟਰੈਕਟਰ ਇੱਕ ਉਹ ਖੜਾ ਸਾਰ
55
855 ਉਹ ਮੈਸੀ।
ਤੇ ਤੁਸੀਂ ਕਿੱਥੇ ਸੀ ਬਈ ਉਦੋਂ?
ਅਸੀਂ ਟਰਾਲੀ ਨਿਕਲ ਕੇ ਭੱਜਿਆ ਬਾਈ ਮੌਕੇ ਤੇ ਜਦੋਂ ਉੱਤੇ ਇਹਨਾਂ ਨੇ
ਗੋਲੀਆਂ ਚਲਾਉਣ ਲੱਗ
ਗੋਲੀਆਂ ਚਲਾਉਣ ਲੱਗ
ਪਹਿਲਾਂ ਅਸੀਂ ਵਿੱਚ ਰਹੇ ਹਾਂ।
ਠੀਕ ਹੈ। ਸੂਏ ਮਾਰ ਮਾਰ ਹਵਾ ਵੀ ਸਾਰਿਆਂ ਦੀ ਗੱਡੀ ਆ।
ਓਏ ਮਾਰ ਮਾਰ ਪਤਾ ਨਹੀਂ ਕੀ ਮਾਰਿਆ ਭਰਾਵਾ ਜਦੋਂ ਬੰਦੇ ਚੱਕੇ ਗਏ ਵਿੱਚ ਗੋਲੀਆਂ ਮਾਰਨ ਲੱਗੇ ਚੱਕ ਕੇ ਲਿਜਾਣ ਲੱਗੇ ਜਾਨ ਤਾਂ ਹਰ ਇੱਕ ਬੰਦਾ ਬਚਾਊਗਾ ਬਚਾਊਗਾ।
ਅਜੇ ਤੁਸੀਂ ਟਰਾਲੀਆਂ 'ਚ ਹੀ ਬੈਠੇ ਸੀ ਹੈਂ?
ਟਰਾਲੀਆਂ ਬੰਦੇ ਬੈਠੇ ਸੀਗੇ ਸਾਡੇ ਵਿੱਚ ਅਸੀਂ ਮੂਹਰੇ ਸੀਗੇ ਇੱਥੇ।
ਅੱਛਾ।
ਉਹ ਤੇ ਗੱਦੇ ਉਹ ਤੱਕ ਖੜੇ ਪਏ ਨੇ ਉਹਦੇ।
ਆਹ ਦੇ ਆਹ ਗੱਦੇ ਦੇ।
ਗੱਦੇ ਸਾਰੇ ਚੱਕ ਕੇ ਸੁੱਟੇ ਹੋਏ ਥੱਲੇ ਇਹਨਾਂ ਨੇ।
ਆਹ ਦੇਖੋ ਬਾਈ ਕਹਿੰਦਾ ਵੀ ਚਾਰ ਟਰੈਕਟਰ ਜਿਹੜੇ ਸਾਡੇ ਪਿੰਡ ਦੇ ਨੁਕਸਾਨੇ ਗਏ 852 ਹੌਲੈਂਡ ਆਈਸ਼ਰ ਹੋ ਗਿਆ ਗੱਡੀ ਹੋ ਗਈ।
ਚਾਰ ਟਰੈਕਟਰ ਤਾਂ ਇਕੱਲੇ ਬਾਈਆਂ ਦੇ ਨੇ।
ਸਾਢੇ ਸੱਤ ਆ
ਹਾਂ ਜੀ।
ਹਾਂਜੀ।
ਛੇ ਟਰੈਕਟਰ ਸੱਤਵੀਂ ਗੱਡੀ ਆ।
ਕਿ ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਪਿੰਡ ਤਾਂ ਕਈ ਆ ਸਾਡੇ ਬਲਾਕ ਬਠਿੰਡਾ ਆ ਗਿਆ ਜ਼ਿਲ੍ਹਾ ਬਲਾਕ ਬਠਿੰਡਾ ਜ਼ਿਲ੍ਹਾ ਬਠਿੰਡਾ।
ਬਲਾਕ ਬਠਿੰਡਾ ਆ ਗਿਆ। ਠੀਕ ਆ। ਮਤਲਬ ਆਪਣੇ ਮਾਲਵੇ ਮਾਲਵੇ ਵਾਲਾ ਦਾ ਮੈਨੂੰ ਲੱਗਦਾ ਵੀ ਇਹਨਾਂ ਨੇ 50 60 ਟਰੈਕਟਰ ਭੰਨ ਤੇ।
ਸਾਡਾ ਸਾਡੇ ਸਾਡੇ ਬਠਿੰਡੇ ਬਲਾਕ ਦੇ 6 ਟਰੈਕਟਰ ਆ, ਇੱਕ ਗੱਡੀ ਆ।
ਠੀਕ ਆ ਆ ਆ ਚੀਜ਼ਾਂ ਦੇਖੀ ਬਈ ਇਹਨਾਂ ਤੇ ਕਿਵੇਂ ਰਾੜਾਂ ਪਾਈਆਂ ਨੇ ਉਹ ਦੇਖੀ ਸਟੀਅਰਿੰਗਾਂ 'ਚ। ਹੋਰ। ਆ ਦੇ ਆ ਦੇਖ ਲੈ।
ਸਟੀਅਰਿੰਗਾਂ 'ਚ ਰਾੜਾਂ ਪਾਈਆਂ ਅਹ, ਟੂਟੀਆਂ ਤੇ ਮਾਰੀਆਂ ਸੱਬਲਾਂ।
ਹਾਂ ਟੂਟੀਆਂ ਤੇ ਸੱਬਲਾਂ ਭੱਜੀਆਂ ਹੋਈਆਂ ਨੇ। ਕਿੱਥੋਂ ਲਿਆਏ ਨੇ ਭੈਣ ਦੇ ਲਾਨਾ ਬਾਈ ਸਾਰਾ ਕੁਝ ਹੀ ਉਹਨਾਂ ਕੋਲੇ। ਸਾਰਾ ਕੁਝ ਹੀ ਆ।
ਆਰਐਸਐਸ ਵਾਲੇ ਬੰਦੇ ਆ ਜੀ
ਗੁੰਡੇ ਨੇ।
ਗੁੰਡੇ ਨੇ ਜੀ।
ਗੁੰਡੇ ਨੇ ਭੈਣ ਚੋਦ। ਤੂੰ ਕੋਈ ਖੜਦੇ ਇਹ।
ਹਾਂ ਆਹ ਦੇਖ ਲੈ।
ਸਾਰਾ ਕੁਝ ਬੁਰਾ ਹਾਲ ਹੀ ਕਰਦੇ ਟਾਇਰ ਪਾੜ ਕੇ।
ਆਹ ਦੇਖ ਲਓ ਲੈ।
ਸਪੀਕਰ ਸਪੂਕਰ ਲੱਗੇ ਸੀ।
ਸਾਰਾ ਕੁਝ ਭੰਨ ਗਏ ਜੀ।
ਕੱਪੜੇ ਕੁੱਪੜੇ ਲੈ ਗਏ ਨਾਲੇ।
ਉਧਰੋਂ ਬਾਈ ਖੰਡ ਲੈ ਗਏ ਐਡੀ ਮਰੀ ਜਮੀ ਰਲਿਆ।
ਬੈਗ ਪਏ ਸੀ ਸਾਡੇ ਇਹਦੇ ਚ। ਬੈਗ ਬੁੱਕ ਵੀ ਨਾਲ ਹੀ ਲੈ ਗਏ ਨਾ। ਬੈਗ ਬੁੱਕ ਵੀ ਨਹੀਂ ਛੱਡੇ। ਪੈਰ ਪੂਰ ਪਾਰ ਤੇ ਉਹ ਨਾਲ ਟਰੈਕਟਰ ਸੀ ਸਾਡੇ ਪਿੰਡ ਦਾ। ਹੈਂ ਆਹ ਖੜਾ।
ਲੈ ਜੀ ਦੇਖੋ ਕੀ ਹਾਲਤ ਕਰੀ ਯਾਰ ਬੁਰੀ। ਤੇ ਆਹ ਤੁਹਾਨੂੰ ਇੱਧਰ ਟਰੈਕਟਰ ਦਿਖਾਉਣੇ ਆ।